ਸਕਰੀਨ ਤੇ ਚੱਲ ਰਹੀ ਵੀਡੀਓ ਵਾਲਾ ਗੋਰਾ ਰਸ਼ੀਆ ਤੋਂ ਇੰਡੀਆ ਘੁੰਮਣ ਆਇਆ ਸੀ। ਇੰਡੀਆ ਦੇ ਵੱਖ-ਵੱਖ ਰਾਜਾਂ ਵਿੱਚ ਘੁੰਮਦੇ ਹੋਏ ਇਸ ਨੂੰ ਕੋਈ ਮੁਸ਼ਕਲ ਨਹੀਂ ਸੀ ਆਈ, ਪਰ ਜਦੋਂ ਇਹ ਪੰਜਾਬ ਪਹੁੰਚਿਆ ਤਾਂ ਖਡੂਰ ਸਾਹਿਬ ਦੇ ਢੋਟਾ ਪਿੰਡ ਕੋਲ ਇਸ ਨੂੰ ਕੁਝ ਲੁਟੇਰੇ ਲੁੱਟਣ ਲਈ ਪੈ ਗਏ। ਇਸ ਤੇ ਰੌਲਾ ਪਾਉਣ ਤੇ ਸਥਾਨਕ ਲੋਕ ਲੁਟੇਰਿਆਂ ਦੇ ਪਿੱਛੇ ਭੱਜੇ ਤੇ ਉਹਨਾਂ ਨੂੰ ਕਾਬੂ ਕਰ ਲਿਆ, ਪਰ ਇਸ ਕੋਲ ਜੋ ਇਸ ਦਾ ਬੈਗ ਸੀ, ਜਿਸ ਵਿੱਚ ਇਸ ਦਾ ਪਾਸਪੋਰਟ ਤੇ ਹੋਰ ਵੀ ਜ਼ਰੂਰੀ ਕਾਗਜ਼ਾਤ ਸਨ, ਉਹ ਪਿੰਡ ਢੋਟੇ ਦੀ ਰੋਹੀ ਕੋਲ ਸੁੱਟ ਦਿੱਤਾ, ਜਿਹੜਾ ਕਿ ਹੁਣ ਮਿਲ ਨਹੀਂ ਰਿਹਾ। ਤੁਸੀਂ ਵੀ ਦੇਖੋ ਗੋਰੇ ਵੱਲੋਂ ਸਥਾਨਕ ਲੋਕਾਂ ਕੋਲੋਂ ਕਰਵਾਈ ਗਈ ਅਪੀਲ ਦੀ ਇਹ ਵੀਡੀਓ ਤੇ ਸ਼ੇਅਰ ਵੀ ਜ਼ਰੂਰ ਕਰਿਓ, ਤਾਂ ਜੋ ਜੇਕਰ ਕਿਸੇ ਨੂੰ ਵੀ ਇਸ ਗੋਰੇ ਦਾ ਉਹ ਬੈਗ ਮਿਲੇ ਤਾਂ ਇਸ ਤੱਕ ਪਹੁੰਚਾਇਆ ਜਾ ਸਕੇ ਤੇ ਪੰਜਾਬ ਦੀ ਬਦਨਾਮੀ ਹੋਣ ਤੋਂ ਬਚ ਸਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਲਾਕਾ ਨਿਵਾਸੀ ਵੀਰਾਂ ਨੂੰ ਬੇਨਤੀ ਹੈ ਕਿ ਇਹ ਵੀਰ ਰਸ਼ੀਆ ਤੋਂ ਆਇਆ, ਇਹ ਸਾਰਾ ਯੂਪੀ ਬਿਹਾਰ ਜਿਹੜਾ ਵੀ ਘੁੰਮ ਆਇਆ। ਜਦੋਂ ਇਹ ਪੰਜਾਬ ਦੀ ਧਰਤੀ ਤੇ ਆਇਆ ਤੇ ਪੰਜਾਬ ਦੇ ਵਿੱਚ ਜਿਹੜੇ ਗੁੰਡੇ ਪੈਦਾ ਹੋਏ ਆ, ਲੁਟੇਰੇ ਜਿਹੜੇ ਨਸ਼ੇ ਕਰਦੇ ਆ, ਉਹਨਾਂ ਵੱਲੋਂ ਇਸ ਵੀਰ ਦਾ ਜਿਹੜਾ ਬੈਗ ਆ ਉਹ ਖੋਹਿਆ ਗਿਆ। ਉਹ ਜਿਹੜਾ ਬੈਗ ਸੀ, ਉਹਨਾਂ ਨੇ ਢੋਟੇ ਵਾਲੀ ਜਿਹੜੀ ਰੋਹੀ ਆ ਉਹਦੇ ਲਾਗੇ ਬੰਨੇ ਉਹ ਬੈਗ ਇਹਨਾਂ ਸੁੱਟ ਦਿੱਤਾ ਤੇ ਜਿਨ੍ਹਾਂ ਨੇ ਬੈਗ ਚੋਰੀ ਕੀਤਾ ਸੀ ਉਹ ਬੰਦੇ ਫੜੇ ਗਏ ਆ।
ਬੰਦੇ ਫੜ ਲਏ,
ਉਹਨਾਂ ਦੀ ਸੇਵਾ ਵੀ ਹੋਈ ਆ, ਉਹਨਾਂ ਕੋਲ ਪੁੱਛਗਿੱਛ ਵੀ ਹੋਈ ਆ। ਜਿਹੜਾ ਬੈਗ ਆ ਉਹ ਬੈਗ ਉਹਨਾਂ ਨੇ ਉੱਥੇ ਸੁੱਟ ਦਿੱਤਾ ਸੀ ਢੋਟੇ ਵਾਲੀ ਰੋਹੀ ਤੇ। ਉਹ ਬੈਗ ਇਹਨਾਂ ਨੂੰ ਲੱਭ ਨਹੀਂ ਰਿਹਾ। ਹੁਣ ਆਪਣੀ ਇੱਜ਼ਤ ਦਾ ਸਵਾਲ ਆ, ਉਹ ਜਿਹੜਾ ਬੈਗ ਵਾ ਉਹ ਜੇ ਕਿਸੇ ਵੀਰ ਭੈਣ ਭਰਾ ਦੇ ਕੋਲ ਕਿਸੇ ਪਿੰਡ ਦੇ ਵਿੱਚ ਵੀ ਹੋਵੇ, ਉਹਦੇ ਵਿੱਚ ਇਹਦਾ ਜ਼ਰੂਰੀ ਪਾਸਪੋਰਟ, ਹੋਰ ਵੀ ਜ਼ਰੂਰੀ ਚੀਜ਼ਾਂ ਜਿਹੜੀਆਂ ਉਹ ਬੈਗ ਦੇ ਵਿੱਚ ਆ।
ਉਹਦੇ ਵਿੱਚ ਪਾਸਪੋਰਟ ਦੱਸ ਦਿਓ।
ਜਿਹੜੇ ਪੈਸੇ ਪੂਸੇ ਵਗੈਰਾ ਸੀ ਉਹ ਤੇ ਲੁਟੇਰਿਆਂ ਨੇ ਲੁੱਟ ਲਏ ਆ। ਇਹ ਆਪ ਜੀ ਨੂੰ ਬੇਨਤੀ ਆ ਦੋਵੇਂ ਹੱਥ ਜੋੜ ਕੇ ਕਿ ਜਿਸ ਵੀਰ ਕੋਲ ਉਹ ਬੈਗ ਹੋਵੇ ਉਹ ਥਾਣਾ ਜੰਡਿਆਲਾ ਤੇ ਜਾਂ ਥਾਣਾ ਵੈਰੋਵਾਲ,
ਥਾਣੇ ਜੰਡਿਆਲੇ ਵੱਲੋਂ ਪੰਜ ਹਜ਼ਾਰ ਰੁਪਇਆ ਇਨਾਮ, ਜਿਹੜਾ ਵੀ ਬੈਗ ਪਾਸਪੋਰਟ ਦੇਵੇ,
ਥਾਣੇ ਜੰਡਿਆਲੇ ਵੱਲੋਂ ਪੰਜ ਹਜ਼ਾਰ ਰੁਪਈਆ ਉਹਨੂੰ ਇਨਾਮ ਦਿੱਤਾ ਜਾਊਗਾ ਜਿਹੜਾ ਉਹ ਬੈਗ ਦੇਊਗਾ।
ਪਾਸਪੋਰਟ ਜਿਹੜਾ ਪਾਸਪੋਰਟ ਦੇ ਦੇ।
ਪਾਸਪੋਰਟ ਜ਼ਰੂਰੀ ਆ, ਬੈਗ ਦੀ ਤਾਂ ਕੋਈ ਗੱਲ ਨਹੀਂ ਆ। ਉਹ ਪਾਸਪੋਰਟ ਜਿਹੜਾ ਵੀਰ ਦੇਊਗਾ ਉਸ ਨੂੰ ਥਾਣਾ ਵੈਰੋਵਾਲ ਵੱਲੋਂ ਪੰਜ ਹਜ਼ਾਰ ਰੁਪਈਆ ਇਨਾਮ ਦਿੱਤਾ ਜਾਊਗਾ। ਇਸ ਵੀਰ ਦੀ ਆਪਾਂ ਮਦਦ ਕਰੀਏ ਕਿਉਂਕਿ ਇਹ ਰਸ਼ੀਆ ਤੋਂ ਆਇਆ ਤੇ ਪੰਜਾਬ ਦੇ ਵਿੱਚ ਲੁੱਟ ਹੋਈ ਆ ਤੇ ਗੁਰੂ ਕੇ ਸੰਗਤਾਂ ਨੂੰ ਬੇਨਤੀ ਆ ਵੱਧ ਤੋਂ ਚੜ੍ਹ ਕੇ ਆਪਾਂ ਇਹਦੀ ਮਦਦ।